ਪਰਮ ਸਨਮਾਨਯੋਗ ਸਤਸੰਗੀ ਜਨੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਸਦਕਾ ਜੋ ਕਿ ਲੜੀਵਾਰ ਪਾਵਨ ਬਾਣੀ ਦਾ ਉਪਦੇਸ਼ ਸਮਝਣ ਦਾ ਯਤਨ ਕੀਤਾ ਜਾ ਰਿਹਾ ਹੈ। ਲੜੀਵਾਰ ਸ਼ਬਦ ਵਿਚਾਰ ਦੋ ਸੌ ਪੰਜਾਹ ਅੰਗ ਤੇ ਜੋ ਕਿ ਹੋ ਰਹੀ ਹੈ। ਸੋ ਲੜੀਵਾਰ ਸ਼ਬਦ ਦੀ ਵਿਚਾਰ ਸ਼ੁਰੂ ਕਰਨ ਦੀ ਆਗਿਆ ਲਈਏ ਜੀ ਗੁਰੂ ਸਾਹਿਬ ਤੋਂ। ਸਾਰੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਪਾਵਨ ਬਾਣੀ ਪੜ੍ਹੀਏ ਸ਼ਬਦ, ਉਪਰੰਤ ਸਮਝਣ ਦਾ ਯਤਨ ਕਰਾਂਗੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸੇਈ ਸ਼ਾਹ ਭਗਵੰਤ ਸੇ ਸਚ ਸੰਪੈ ਹਰ ਰਾਸ, ਨਾਨਕ ਸੱਚ ਸੁਚ ਪਾਈਐ ਤੇਹ ਸੰਤਨ ਕੈ ਪਾਸ। ਪਵੜੀ। ਸਸਾ ਸਤ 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 ਸੋ ਸਤ ਪੁਰਖ ਤੇ ਭਿੰਨ ਨ ਕੋ, ਸੋ ਸਰਨ ਪਰੈ ਜਹ ਪਾਇੰ, ਸਿਮਰ ਸਿਮਰ ਗੁਣ ਗਾਈ ਸੁਨਾਇੰ। ਸੰਸੈ ਭਰਮ ਨਹੀਂ ਕਛ ਵਿਆਪਤ, ਪ੍ਰਗਟ ਪ੍ਰਤਾਪ ਕਾਹੂ ਕੋ ਜਾਪਤ। ਸੋ ਸਾਧੂ ਇਹ ਪਹੁੰਚਨ ਹਾਰਾ, ਨਾਨਕ ਤਾ ਕੈ ਸਦ ਬਲਹਾਰਾ। ਸੋ ਸਤਸੰਗੀ ਜਨੋ, ਇਹ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਜੀ ਵੱਲੋਂ ਦੋ ਸੌ ਪੰਜਾਹ ਅੰਕ ਤੇ ਪਾਵਨ ਬਾਣੀ ਦਾ ਦਰਜ ਕੀਤਾ ਗਿਆ। ਆਪਾਂ ਸਾਰਿਆਂ ਨੇ ਸਰਵਣ ਕੀਤਾ ਜੀ ਸ਼ਲੋਕ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਪ੍ਰਸ਼ਨ ਕਰਤਾ ਨੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀ ਕੀਤੀ ਜੀ, ਇਸ ਦੁਨੀਆ ਤੇ ਸਭ ਤੋਂ ਅਮੀਰ ਕਿਹੜਾ ਹੋ ਸਕਦਾ ਹੈ? ਭਗਵੰਤ, ਵੱਡੀ ਰਾਸ ਵਾਲਾ, ਪੂੰਜੀ ਵਾਲਾ ਕਿਹੜਾ ਹੋ ਸਕਦਾ ਹੈ? ਕੌਣ ਹੋ ਸਕਦਾ ਹੈ? ਤੇ ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਸੇਈ ਸ਼ਾਹ ਭਗਵੰਤ ਸੇ ਸੱਚ ਸੰਪੈ ਹਰ ਰਾਸ। ਕਿਉਂਕਿ ਸੰਸਾਰੀ ਧਨ ਬਥੇਰੇ ਲੋਕਾਂ ਕੋਲੇ ਹੈ, ਬਥੇਰੇ ਲੋਕ ਪੰਡਾਂ ਦੀਆਂ ਪੰਡਾਂ ਧਨ ਚੱਕੀ ਫਿਰਦੇ ਹੈ, ਉਹ ਧਨ ਪਰਲੋਕ ਦੇ ਵਿੱਚ ਰੱਬ ਦੀ ਦਰਗਾਹ ਦੇ ਵਿੱਚ ਕਿਸੇ ਵੀ ਸਮੇਂ ਕੰਮ ਨਹੀਂ ਆਉਂਦਾ। ਸੇ ਸ਼ਾਹ ਭਗਵੰਤ ਸੇ ਸਤ ਸੰਤੈ ਹਵਾਸ। ਪੰਜਵੇਂ ਪਾਤਸ਼ਾਹ ਕਹਿੰਦੇ, ਜਿਨ੍ਹਾਂ ਦੇ ਕੋਲੇ ਸੱਚੇ ਨਾਮ ਦੀ ਪੂੰਜੀ ਹੈ, ਜਿਨ੍ਹਾਂ ਨੇ ਸੱਚੇ ਨਾਮ ਦੀ ਪੂੰਜੀ ਰਾਸ ਇਕੱਠੀ ਕੀਤੀ ਹੈ, ਉਹ ਹੀ ਗੁਰੂ ਦੀ ਨਜ਼ਰ ਦੇ ਵਿੱਚ ਸੱਚੇ ਸ਼ਾਹ ਧਨਾਢ ਨਾਮ ਦੇ ਧਨ ਵਾਲੇ ਹਨ, ਉਹੀ ਅਮੀਰ ਮੰਨੇ ਜਾ ਸਕਦੇ ਹਨ। ਤੇ ਫਿਰ ਪ੍ਰਸ਼ਨ ਕਰਤਾ ਨੇ ਕਿ ਪੰਜਵੇਂ ਪਾਤਸ਼ਾਹ ਮਹਾਰਾਜ ਜੀ, ਜਿਹੜੇ ਨਾਮ ਧਨ ਹੋਣ ਕਰਕੇ ਪ੍ਰਾਣੀ ਨੂੰ ਤੁਸੀਂ ਅਮੀਰ ਕਹਿੰਦੇ ਹੋ, ਧਨਾਢ ਕਹਿੰਦੇ ਹੋ, ਸ਼ਾਹ ਕਹਿੰਦੇ ਹੋ, ਉਹ ਜੀ ਨਾਮ ਧਨ ਮਿਲਦਾ ਕਿੱਥੋਂ ਹੈ? ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਨਾਨਕ ਸੱਚ ਸੁਚ ਪਾਈਐ ਇਹ ਸੰਤਨ ਕੈ ਪਾਸ। ਉਹ ਪਵਿੱਤਰ ਨਾਮ ਜਿਹੜਾ ਵੀ ਪ੍ਰਾਣੀ ਜਪ ਲੈਂਦਾ ਹੈ ਪਰਮਾਤਮਾ ਦਾ ਨਾਮ, ਉਹਦਾ ਆਤਮਿਕ ਜੀਵਨ ਪਵਿੱਤਰ ਹੋ ਜਾਂਦਾ ਹੈ, ਸੁੱਚਮ ਆ ਜਾਂਦੀ ਆਤਮਿਕ ਤੌਰ ਤੇ ਉਹਦੇ ਵਿੱਚ। ਤੇ ਉਹ ਜਿਹੜਾ ਸੱਚਾ ਸੱਚਾ ਪਰਮਾਤਮਾ ਦਾ ਨਾਮ ਹੈ, ਸਤਸੰਗੀ ਜਨਾਂ ਕੋਲੋਂ ਪ੍ਰਾਪਤ ਹੁੰਦਾ ਹੈ। ਇਉਂ ਕਹਿ ਲਓ ਕਿ ਗੁਰੂ ਦੀ ਕਿਰਪਾ ਦੁਆਰਾ ਸਤ ਸੰਗਤ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਇਸ ਕਰਕੇ ਸਿੱਖਾ ਨਾਮ ਦੀ ਦਾਤ ਪ੍ਰਾਪਤ ਕਰਨੀ ਹੈ, ਗੁਰੂ ਦੇ ਨਾਲ ਜੁੜਨਾ ਪਵੇਗਾ। ਸਤ ਸੰਗਤ ਵਿੱਚ ਜਾ ਕੇ ਪਾਵਨ ਉਪਦੇਸ਼ ਪੜ੍ਹ ਕੇ, ਸੁਣ ਕੇ, ਸਮਝ ਕੇ ਉਪਦੇਸ਼ ਮੁਤਾਬਕ ਜੀਵਨ ਜਿਉਣਾ ਪਵੇਗਾ। ਪਵੜੀ ਸਸਾ ਸਤ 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 ਸੋ। ਪਾਤਸ਼ਾਹ ਜੀ ਫਰਮਾ ਰਹੇ, ਉਹ ਪਰਮਾਤਮਾ ਸਦਾ ਵਾਸਤੇ ਰਹਿਣ ਵਾਲਾ ਹੈ, ਸਤ ਹੈ, ਸੱਚ ਹੈ, ਸੱਚ ਹੈ। ਸਾਰੀ ਦੁਨੀਆ ਸੰਸਾਰ ਝੂਠ ਹੈ, ਸੋ ਉਹ ਇੱਕ ਪਰਮਾਤਮਾ ਹੀ ਸੱਚਾ ਹੈ। ਸਤ ਪੁਰਖ ਤੇ ਭਿੰਨ ਨਾ ਕੋ। ਉਹ ਜਿਹੜਾ ਸੱਚਾ ਪਰਮਾਤਮਾ ਹੈ, ਹਰ ਥਾਂ ਤੇ ਸਰਵ ਵਿਆਪਕ ਹੈ। ਉਹ ਇੱਕੋ ਹੀ ਸਰਵ ਸ਼ਕਤੀਮਾਨ ਹੈ, ਜੋ ਉਹ ਕਰ ਰਿਹਾ ਉਹ ਹੋ ਰਿਹਾ। ਉਸ ਤੋਂ ਬਿਨਾਂ ਸਾਰੇ ਸੰਸਾਰ ਦੇ ਵਿੱਚ, ਲੋਕ ਪਰਲੋਕ ਦੇ ਵਿੱਚ ਦੂਜੀ ਕੋਈ ਸ਼ਕਤੀ, ਕੋਈ ਪਾਵਰ ਨਹੀਂ ਹੈ ਜਿਸ ਦਾ ਕੀਤਾ ਕੁਝ ਹੋ ਸਕਦਾ ਹੋਵੇ।
ਸਤਪੁਰਖ ਤੇ ਭਿੰਨ ਨਾ ਕੋ, ਭਿੰਨ ਦਾ ਮਤਲਬ ਵੱਖਰਾ, ਵੱਖਰੀ ਸ਼ਕਤੀ ਕੋਈ ਨਹੀਂ ਹੈ ਪਰਮਾਤਮਾ ਤੋਂ ਬਿਨਾਂ ਜਿਹਦਾ ਕੁਝ ਕੀਤਾ ਕਰਾਇਆ ਹੋ ਸਕੇ। ਮਹਾਰਾਜ ਜੀ ਕਹਿਣ ਲੱਗੇ, ਸੋ ਸਰਨ ਪਰੇ ਜਿਹ ਪਾਇੰ, ਸਿਮਰ ਸਿਮਰ ਗੁਣ ਗਾਈ ਸੁਨਾਇੰ। ਪ੍ਰਸ਼ਨ ਕਰਤਾ ਨੇ ਕਿਹਾ, ਮਹਾਰਾਜ ਜੀ, ਜਦੋਂ ਇਹੀ ਪਤਾ ਲੱਗ ਗਿਆ ਕਿ ਇੱਕੋ ਸਰਬ ਸ਼ਕਤੀਮਾਨ ਪਰਮਾਤਮਾ ਹੈ, ਫਿਰ ਜੀਵ ਪਾਸੇ ਕਿਉਂ ਭਟਕਦਾ ਫਿਰਦਾ ਹੈ? ਫਿਰ ਗੁਰੂ ਦੀ ਸ਼ਰਨ ਕਿਉਂ ਨਹੀਂ ਪੈਂਦਾ? ਸਿਮਰਨ ਦੇ ਨਾਲ ਕਿਉਂ ਨਹੀਂ ਜੁੜਦਾ? ਨਾਮ ਦੇ ਵਿੱਚ ਲੀਨ ਕਿਉਂ ਨਹੀਂ ਹੁੰਦਾ? ਤੇ ਫਿਰ ਪੰਜਵੇਂ ਪਾਤਸ਼ਾਹ ਕਹਿੰਦੇ, ਪਾਤਸ਼ਾਹ ਜੀ ਕਹਿੰਦੇ, ਅਸਲ ਵਿੱਚ ਗੱਲ ਹੈ ਸੋ ਸਰਨ ਪਰੈ ਜਿਹ ਪਾਇੰ, ਉਹੀ ਪ੍ਰਾਣੀ ਪਰਮਾਤਮਾ ਦੀ ਸ਼ਰਨ ਪੈ ਸਕਦਾ ਹੈ ਜਿਹਨੂੰ ਮੇਰਾ ਮਾਲਕ ਆਪ ਆਪਣੇ ਚਰਨੀ ਲਾ ਲੈਂਦਾ ਹੈ। ਦੂਸਰਾ ਆਪਣੀ ਸਿਆਣਪ ਦੇ ਨਾਲ ਕੋਈ ਨਹੀਂ ਪਰਮਾਤਮਾ ਦੀ ਸ਼ਰਨ ਪੈ ਸਕਦਾ। ਸਿਮਰ ਸਿਮਰ ਗੁਰ ਗਾਏ ਸੁਨਾਇੰ, ਜਿਹਨੂੰ ਮੇਰਾ ਮਾਲਕ ਸਿਮਰਨ ਦੀ ਦਾਤ ਬਖਸ਼ਦਾ ਹੈ, ਬਾਣੀ ਦੀ ਸੋਝੀ ਬਖਸ਼ਦਾ ਹੈ, ਇਤਿਹਾਸ ਦੀ ਮਰਿਆਦਾ ਦੀ ਸੋਝੀ ਬਖਸ਼ਦਾ ਹੈ, ਸਿਧਾਂਤ ਦੀ ਸੋਝੀ ਬਖਸ਼ਦਾ ਹੈ, ਉਹੀ ਪਰਮਾਤਮਾ ਦਾ ਨਾਮ ਜਪ ਕੇ ਅੱਗੇ ਸੰਗਤ ਵਿੱਚ ਸੁਣਾ ਸਕਦਾ ਹੈ। ਹੋਰ ਕਿਸੇ ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ। ਤੇ ਜਿਹਨੂੰ ਵਡਿਆਈ ਕਰਨ ਦੀ ਪਰਮਾਤਮਾ ਨੇ ਆਪਣੀ ਵਡਿਆਈ ਕਰਨ ਦੀ ਦਾਤ ਬਖਸ਼ਿਸ਼ ਕਰ ਦਿੱਤੀ ਹੈ, ਪਾਤਸ਼ਾਹ ਜੀ ਕਹਿੰਦੇ ਏਡੀ ਕਿਰਪਾ ਦਾ ਮਾਲਕ, ਉਹਦੇ ਤੇ ਮਾਲਕ ਦੀ ਇੰਨੀ ਕਿਰਪਾ ਹੋ ਜਾਂਦੀ ਹੈ। ਸੰਸੈ ਭਰਮ ਨਹੀਂ ਕਛ ਵਿਆਪਤ, ਉਸ ਪਰਮਾਤਮਾ ਦੀ ਕਿਰਪਾ ਇੰਨੀ ਹੋ ਜਾਂਦੀ ਉਸ ਪ੍ਰਾਣੀ ਤੇ ਕਿ ਕਿਸੇ ਪ੍ਰਕਾਰ ਦਾ ਸੰਸਾ, ਭਰਮ, ਭਟਕਣਾ, ਸਹਿਮ ਉਹਦੇ ਨੇੜੇ ਨਹੀਂ ਆਉਂਦਾ, ਵਿਆਪਦਾ ਨਹੀਂ ਹੈ। ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ, ਅਤੇ ਪਰਮਾਤਮਾ ਜੋ ਕਿ ਹਰ ਥਾਂ ਤੇ ਹਾਜ਼ਰ ਨਾਜ਼ਰ ਹੈ, ਉਹਨੂੰ ਹਰ ਥਾਂ ਤੇ ਪਰਮਾਤਮਾ ਜਾਪਣ ਲੱਗ ਪੈਂਦਾ ਹੈ, ਉਹਨੂੰ ਦਿਸਣ ਲੱਗ ਪੈਂਦਾ ਪਰਮਾਤਮਾ ਹਰ ਥਾਂ ਤੇ। ਸੋ ਜਿਹਨੂੰ ਪਰਮਾਤਮਾ ਹਰ ਥਾਂ ਤੇ ਦਿਸਣ ਲੱਗ ਪਿਆ, ਜਿਹਦੇ ਕੋਲ ਨਾਮ ਦੀ ਪੂੰਜੀ ਹੈ, ਜਿਹਨੂੰ ਪਰਮਾਤਮਾ ਨੇ ਆਪਣੇ ਗੁਣ ਗਾਉਣ ਦੀ ਵਡਿਆਈ ਬਖਸ਼ਿਸ਼ ਕੀਤੀ ਹੈ, ਜਿਹੜਾ ਚੌਵੀ ਘੰਟੇ ਸਵਾਸ ਸਵਾਸ ਦੇ ਨਾਲ ਉਸ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ, ਸੋ ਸਾਧੂ ਇਹ ਪਹੁੰਚਨ ਹਾਰਾ, ਕਹਿੰਦੇ ਸਮਝ ਲਓ ਇਹ ਪੂਰਾ ਸਾਧੂ ਪਹੁੰਚਿਆ ਹੋਇਆ ਸਾਧੂ ਹੈ। ਇਹਦੀ ਪਰਿਭਾਸ਼ਾ ਹੈ ਸਾਧੂ ਦੀ। ਸੋ ਸਾਧੂ ਇਹ ਪਹੁੰਚਨ ਹਾਰਾ, ਨਾਨਕ ਤਾਂ ਕੈ ਸਦ ਬਲਿਹਾਰਾ। ਤੇ ਪੰਜਵੇਂ ਪਾਤਸ਼ਾਹ ਕਹਿੰਦੇ ਇਹੋ ਜਿਹੀ ਮਹਾਨ ਹਸਤੀ ਸਿਮਰਨ ਦੀ ਮੂਰਤ ਤੋਂ ਮੈਂ ਸਦਾ ਵਾਸਤੇ ਬਲਿਹਾਰੀ ਜਾਂਦਾ ਹਾਂ। ਸੋ ਪੰਜਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਇਸ ਪਾਵਨ ਸ਼ਬਦ ਵਿੱਚ ਬੜਾ ਵੱਡਾ ਗਿਆਨ ਬਖਸ਼ਦੇ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਜੀ ਰੋਜ਼ਾਨਾ ਪਾਵਨ ਬਾਣੀ ਦਾ ਪਾਠ ਕਰਕੇ ਅਰਦਾਸ ਜ਼ਰੂਰ ਕਰਿਆ ਕਰੀਏ, ਪਾਤਸ਼ਾਹ ਜੀ ਸਾਡੀ ਝੋਲੀ 'ਚ ਵੀ ਨਾਮ ਦੀ ਦਾਤ ਪਾ ਦੇਵੋ, ਅਸੀਂ ਵੀ ਜ਼ਿੰਦਗੀ ਦੇ ਵਿੱਚ ਨਾਮ ਜਪ ਕੇ ਆਨੰਦ ਦੀ ਪ੍ਰਾਪਤੀ ਕਰ ਸਕੀਏ। ਹੋਈਆਂ ਭੁੱਲਾਂ ਦੀ ਮਾਫੀ ਗੁਰੂ ਸਾਹਿਬ ਤੇ ਸੰਗਤ ਬਖਸ਼ਣ ਯੋਗ ਹੈ। ਸੋ ਬੇਨਤੀਆਂ ਇੰਨੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।